ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi 001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi 001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਜਾਣਕਾਰੀ ਲੈ ਕੇ ਆਏ ਬੇਰ ਕਲਾਂ ਜ਼ਿਲ੍ਹਾ ਲੁਧਿਆਣੇ ਦੇ ਕਬੱਡੀ ਕੱਪ ਬਾਰੇ। ਆਪਾਂ ਨੂੰ ਤਿੰਨਾਂ ਕੁ ਟੀਮਾਂ ਦੀ ਜਾਣਕਾਰੀ ਮਿਲੀ ਆ ਹੁਣ ਤੱਕ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਜੇ ਕੋਈ ਹੋਰ ਟੀਮ ਦੀ ਮਿਲੀ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਬੇਰ ਕਲਾਂ ਵਿਖੇ ਕਬੱਡੀ ਓਪਨ ਦੇ ਮੈਚ ਹੋਣਗੇ। ਦੋ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ 31,000 ਰੁਪਏ, ਦੂਜਾ 21,000 ਰੁਪਏ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ 11-11 ਹਜ਼ਾਰ ਰੁਪਏ ਦਿੱਤੇ ਜਾਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਬਣੀ ਹੋਈ ਆ ਧੂਰਕੋਟ ਰਣਸੀਂਹ ਦੀ, ਜਿਸ ਵਿੱਚ ਰਾਜਾ, ਲਾਖ, ਕਾਲੂ ਤੇ ਨਿੱਕੂ ਧੂਰਕੋਟ, ਖਰਾਜੀ ਸਮਾਧ ਤੇ ਕਰਨ ਪੱਖਰਵੱਡ ਵਾਲਾ ਖੇਡਣਗੇ। ਦੋਸਤੋ, ਇਸ ਟੀਮ ਦੇ ਕੋਚ ਹੋਣਗੇ ਜੱਸਾ ਸਮਾਧ ਭਾਈ। ਇਹ ਟੀਮ ਬੇਰ ਕਲਾਂ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਉੱਗੋਕਿਆਂ ਦੀ, ਜਿਸ ਵਿੱਚ ਗਿੰਦੀ ਉੱਗੋਕੇ, ਕਾਲਾ, ਦੀਪਾ, ਮੋਟਾ ਤੇ ਮੰਨੂ ਉੱਗੋਕੇ। ਜੇ ਬਾਹਰਲੇ ਪਲੇਅਰਾਂ ਦੀ ਗੱਲ ਕਰੀਏ ਤਾਂ ਗੋਲਡੀ ਬੱਜੋਆਣਾ ਤੇ ਲਾਡੀ ਜੱਸੋਵਾਲ ਖੇਡਣਗੇ। ਇਸ ਟੀਮ ਦੇ ਸਪਾਂਸਰ ਜੱਸਾ ਠੁੱਲੀਵਾਲ ਹੋਣਗੇ। ਦੋਸਤੋ, ਇਹ ਟੀਮ ਵੀ ਬੇਰ ਕਲਾਂ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਡਰੋਲੀ ਭਾਈ ਦੀ, ਜਿਸ ਵਿੱਚ ਬਿੱਲੀ ਡਰੋਲੀ, ਨੀਨਾ ਡਰੋਲੀ, ਜੋਤ ਡਰੋਲੀ, ਫੌਜੀ ਰਾਮਗੜ੍ਹ ਤੇ ਗਰਮੱਤਾ ਦਿੜਬਾ ਖੇਡਣਗੇ। ਦੋਸਤੋ, ਇਸ ਟੀਮ ਦੇ ਕੋਚ ਹਨ ਫੰਜਰ ਡਰੋਲੀ ਭਾਈ। ਇਹ ਟੀਮ ਵੀ ਬੇਰ ਕਲਾਂ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੇ ਬੇਰ ਕਲਾਂ ਦੇ ਕਬੱਡੀ ਕੱਪ ਦੀ ਜਾਣਕਾਰੀ। ਜੇਕਰ ਹੋਰ ਕਿਸੇ ਟੀਮ ਦੀ ਅਪਡੇਟ ਮਿਲੀ ਤਾਂ ਆਪਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਜ਼ਰੂਰ ਕਰ ਦਿਓ, ਨਾਲ ਹੀ ਬੈਲ ਦਾ ਆਈਕਨ ਦਬਾ ਦਿਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਇਕ ਜ਼ਰੂਰ।